ਮੈਂ ਸਟੇਟ ਲੈਵਲ ਤੋਂ ਲੈ ਕੇ ਨੈਸ਼ਨਲ ਲੈਵਲ ਤੋਂ ਲੈ ਕੇ ਖੇਲੋ ਇੰਡੀਆ ਦੇ ਵਿੱਚੋਂ ਬਹੁਤ ਗੋਲਡ ਮੈਡਲ, ਸਿਲਵਰ, ਬ੍ਰੌਂਜ਼ ਹਾਸਲ ਕੀਤੇ ਆ ਜੀ। ਕਿਸੇ ਵੀ ਸਰਕਾਰ ਵੱਲੋਂ ਕੋਈ ਮਾਨ ਸਨਮਾਨ ਨਹੀਂ ਮਿਲਿਆ ਸਰ।
ਕੁਝ ਨਹੀਂ ਮਿਲਿਆ ਅਜੇ ਤੱਕ?
ਕੁਝ ਨਹੀਂ ਮਿਲਿਆ ਜੀ, ਅੱਜ ਤੱਕ ਇੱਕ ਰੁਪਈਏ ਦਾ ਵੀ ਕਿਸੇ ਸਰਕਾਰ ਵੱਲੋਂ ਮਾਨ ਸਨਮਾਨ ਨਹੀਂ ਮਿਲ ਹੋਇਆ ਜੀ। ਸਰਕਾਰਾਂ ਕਹਿੰਦੀਆਂ ਆ ਜੀ, ਬਸ ਕਰਦੀਆਂ ਕੁਛ ਨਹੀਂ।
ਅੱਛਾ ਜੀ।
ਸਰਕਾਰਾਂ ਜੇ ਹੁਣ ਤੇ ਇਹ ਕਰਨਾ ਚਾਹੀਦਾ ਕਿ ਇਹ ਐਲਾਨ ਕਰ ਦੇਣ ਕਿ ਸਪੋਰਟਸ ਬੰਦ ਕਰ ਦਿਓ। ਖੇਡਣ ਦੇ ਬਾਵਜੂਦ ਭਾਜੀ ਘਰ ਤਾਂ ਕੀ ਬਣਨਾ ਸੀ, ਉਲਟਾ ਕਰਜ਼ਾ ਚੜ ਗਿਆ ਜੀ ਸਿਰ ਤੇ, ਕਿਉਂਕਿ ਡਾਈਟ ਵੀ ਬਹੁਤ ਮਹਿੰਗੀ ਹੈ ਜੀ।
ਅੱਛਾ ਜੀ।
ਜਿਮ ਜਾਣਾ, ਬਾਈਕ ਤੇ ਪੈਟਰੋਲ, ਖੇਲਣ ਜਾਣਾ ਉਹਦਾ ਵੀ ਕਿਰਾਇਆ।
ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਪਿੰਡ ਸਖੀਰਾ ਜੀ।
ਸਰ, ਕਿੰਨੇ ਪਰਸੈਂਟ ਹੈਂਡੀਕੈਪ ਤੇ ਕਿਹੜੀ ਗੇਮ ਖੇਡਦੇ ਹੋ?
ਮੈਂ ਚਾਲੀ ਪਰਸੈਂਟ ਹੈ ਜੀ, ਗੇਮ ਮੈਂ ਪਾਵਰ ਲਿਫਟਿੰਗ ਕਰਦਾ ਜੀ।
ਕਿੱਥੇ ਕਿੱਥੇ ਖੇਡਣ ਦਾ ਮੌਕਾ ਮਿਲਿਆ, ਕਿੱਥੋਂ ਕੀ ਜਿੱਤਿਆ?
ਮੈਂ ਸਟੇਟ ਲੈਵਲ ਤੋਂ ਲੈ ਕੇ ਨੈਸ਼ਨਲ ਲੈਵਲ ਤੋਂ ਲੈ ਕੇ ਖੇਲੋ ਇੰਡੀਆ ਦੇ ਵਿੱਚੋਂ ਬਹੁਤ ਗੋਲਡ ਮੈਡਲ, ਸਿਲਵਰ, ਬ੍ਰੌਂਜ਼ ਹਾਸਲ ਕੀਤੇ ਆ ਜੀ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ।
ਕਿੱਦਾਂ ਸ਼ੁਰੂਆਤ ਹੁੰਦੀ ਹੈ ਖੇਡ ਦੀ?
ਸ਼ੁਰੂਆਤ ਜਿਵੇਂ ਜਦੋਂ ਪਤਾ ਲੱਗਦਾ ਜੀ ਕਿ ਪੈਰਾ ਓਲੰਪਿਕ ਪਲੇਅਰ ਦੀ, ਹੈਂਡੀਕੈਪ ਪਲੇਅਰਸ ਦੀ ਗੇਮਸ ਹੁੰਦੀਆਂ ਨੇ, ਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਦੇ ਵਿੱਚ ਫਸਟ ਟਾਈਮ ਨੈਸ਼ਨਲ ਹੁੰਦੀ ਆ, ਉਹਦੇ ਵਿੱਚ ਮੈਂ ਜੂਨੀਅਰ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ ਜੀ ਦੋ ਹਜ਼ਾਰ ਤੇਰਾਂ ਚ, ਸੀਨੀਅਰ ਚੋਂ ਬ੍ਰੌਂਜ਼।
ਹੂੰ।
ਉਸ ਤੋਂ ਬਾਅਦ ਫਿਰ ਕੰਟੀਨਿਊ ਚੱਲਦਾ ਰਿਹਾ ਜੀ।
ਅੱਛਾ ਜੀ। ਅੱਛਾ ਜੀ।
ਦੋ ਹਜ਼ਾਰ ਸੋਲਾਂ ਚ ਬੈਂਗਲੌਰ, ਦੋ ਹਜ਼ਾਰ ਅਠਾਰਾਂ ਚ ਦਿੱਲੀ।
ਕਿਹੜੀ ਸਰਕਾਰ ਨੇ ਕੀ ਦਿੱਤਾ ਤੇ ਕੀ ਮਾਣ ਸਨਮਾਨ ਮਿਲਦਾ ਰਿਹਾ?
ਕਿਸੇ ਵੀ ਸਰਕਾਰ ਵੱਲੋਂ ਕੋਈ ਮਾਨ ਸਨਮਾਨ ਨਹੀਂ ਮਿਲਿਆ ਸਰ।
ਕੁਝ ਨਹੀਂ ਮਿਲਿਆ ਅਜੇ ਤੱਕ?
ਕੁਝ ਨਹੀਂ ਮਿਲਿਆ ਜੀ, ਅੱਜ ਤੱਕ ਇੱਕ ਰੁਪਈਏ ਦਾ ਵੀ ਕਿਸੇ ਸਰਕਾਰ ਵੱਲੋਂ ਮਾਨ ਸਨਮਾਨ ਨਹੀਂ ਮਿਲ ਹੋਇਆ ਜੀ।
ਇਹ ਸਰਕਾਰਾਂ ਤਾਂ ਕਹਿੰਦੀਆਂ ਖੇਡਾਂ ਨਾਲ ਜੁੜੋ ਤੇ ਨੌਕਰੀਆਂ ਦੇਵਾਂਗੇ, ਨਸ਼ੇ ਛੱਡੋ।
ਸਰਕਾਰਾਂ ਕਹਿੰਦੀਆਂ ਆ ਜੀ, ਬਸ ਕਰਦੀਆਂ ਕੁਛ ਨਹੀਂ।
ਅੱਛਾ ਜੀ।
ਸਰਕਾਰਾਂ ਜੇ ਹੁਣ ਤੇ ਇਹ ਕਰਨਾ ਚਾਹੀਦਾ ਕਿ ਇਹ ਐਲਾਨ ਕਰ ਦੇਣ ਕਿ ਸਪੋਰਟਸ ਬੰਦ ਕਰ ਦਿਓ, ਕਿ ਸਪੋਰਟਸ ਦਾ ਅਸੀਂ ਕੁਛ ਨਹੀਂ ਕਰ ਸਕਦੇ, ਪੰਜਾਬ ਗਵਰਨਮੈਂਟ ਵੱਲੋਂ ਸਪੋਰਟਸ ਦਾ ਕੋਈ ਵੈਲਿਊ ਨਹੀਂ, ਕੋਈ ਕੋਈ ਗੇਮ ਨਾ ਕਰੇ ਤੇ ਕਿਸੇ ਨੂੰ ਕੋਈ ਦੁੱਖ ਹੀ ਨਾ ਹੋਵੇ ਆਪਣੀ ਜ਼ਿੰਦਗੀ ਖਰਾਬ ਕੀਤੀ।
ਅੱਛਾ। ਅੱਛਾ, ਤੁਹਾਨੂੰ ਦੁੱਖ ਹੈ ਵੀ ਇੰਨੇ ਸਾਲ ਜ਼ਿੰਦਗੀ ਖਰਾਬ ਕੀਤੀ ਹੈ?
ਹਾਂਜੀ ਭਾਜੀ, ਹੁਣ ਕਿਤੇ ਨਾ ਕਿਤੇ ਫੀਲ ਹੁੰਦਾ ਕਿ ਗਲਤ ਡਿਸੀਜਨ ਹੈ ਜੀ।
ਅੱਛਾ ਜੀ।
ਬਾਰਾਂ ਤੇਰਾਂ ਸਾਲ ਇੱਕ ਗੇਮ ਨੂੰ ਦੇ ਦੇਣੇ, ਉਸ ਤੋਂ ਬਾਅਦ ਵੀ ਘਰ ਦੇ ਹਾਲਾਤ ਨਹੀਂ ਸੁਧਾਰ ਸਕੇ।
ਘਰ ਦੇ ਹਾਲਾਤਾਂ ਬਾਰੇ ਵੀ ਜ਼ਰੂਰ ਦੱਸਿਓ, ਕਿੰਨੇ ਪਰਿਵਾਰ ਦੇ ਮੈਂਬਰ ਹੈ, ਕੀ ਹਾਲਾਤ ਨੇ?
ਘਰ ਦੇ ਹਾਲਾਤ ਮੈਂ ਆ ਜੀ, ਵਾਈਫ ਹੈ, ਮਦਰ ਹੈ, ਫਾਦਰ ਹੈ ਜੀ। ਬਾਕੀ ਘਰ ਦੇ ਹਾਲਾਤ ਤੁਸੀਂ ਵੇਖ ਹੀ ਚੁੱਕੇ ਹੋ ਜੀ, ਕਿੰਨੇ ਨਾਜ਼ੁਕ ਨੇ।
ਤੇ ਅਜੇ ਕੱਚੀਆਂ ਛੱਤਾਂ ਹੈ, ਕਿਸੇ ਵੇਲੇ ਵੀ ਡਿੱਗ ਸਕਦੀਆਂ। ਇੰਨਾ ਚਿਰ ਖੇਡਣ ਦੇ ਬਾਵਜੂਦ ਵੀ ਕਿਉਂ ਨਹੀਂ ਬਣਿਆ ਘਰ?
ਖੇਡਣ ਦੇ ਬਾਵਜੂਦ ਭਾਜੀ ਘਰ ਤਾਂ ਕੀ ਬਣਨਾ ਸੀ, ਉਲਟਾ ਕਰਜ਼ਾ ਚੜ ਗਿਆ ਜੀ ਸਿਰ ਤੇ।
ਅੱਛਾ ਜੀ।
ਕਿਉਂਕਿ ਡਾਈਟ ਵੀ ਬਹੁਤ ਮਹਿੰਗੀ ਹੈ ਜੀ, ਜਿਮ ਜਾਣਾ, ਬਾਈਕ ਤੇ ਪੈਟਰੋਲ, ਖੇਲਣ ਜਾਣਾ ਉਹਦਾ ਵੀ ਕਿਰਾਇਆ, ਤੇ ਸਰਕਾਰ ਵੱਲੋਂ ਕੋਈ ਕੈਸ਼ ਪ੍ਰਾਈਜ਼ ਕੁਛ ਨਹੀਂ ਮਿਲਿਆ, ਤੇ ਇਸ ਕਰਕੇ ਘਰ ਬਣਨ ਦੀ ਬਜਾਏ ਉਲਟਾ ਕਰਜ਼ਾ ਚੜ ਚੁੱਕਾ ਜੀ ਸਿਰ ਤੇ।
ਹੂੰ। ਕਦੀ ਤਾਂ ਪਹੁੰਚ ਨਹੀਂ ਕੀਤੀ ਸਰਕਾਰਾਂ ਤੱਕ ਵੀ ਕੋਈ ਮਸਲਾ ਹੱਲ ਹੋਏ?
ਪਹੁੰਚ ਕੀਤੀ ਸੀ ਜੀ, ਪਰ ਐਂ ਹੀ ਕਹਿ ਕੇ ਚੱਲ ਜਾਂਦੇ ਕਿ ਕਰਾਂਗੇ ਜੀ, ਕਰਾਂਗੇ ਜੀ, ਕਰਾਂਗੇ, ਬਸ।
ਅੱਛਾ ਜੀ।
ਕਰਦਾ ਕੋਈ ਕੁਛ ਨਹੀਂ ਜੀ।
ਤੇ ਫਿਰ ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਹੈ?
ਘਰ ਦਾ ਗੁਜ਼ਾਰਾ ਬਸ ਭਾਜੀ ਇੱਦਾਂ ਮਿਹਨਤ ਮਜ਼ਦੂਰੀ ਕਰਕੇ ਹੀ ਹੈ ਜੀ। ਫਾਦਰ ਸਾਹਿਬ ਠੀਕ ਨਹੀਂ ਹੈਗੇ, ਉਹ ਐਕਸੀਡੈਂਟ ਹੋ ਜਾਂਦਾ ਜੀ, ਚੱਲ ਨਹੀਂ ਚੱਲ ਫਿਰ ਨਹੀਂ ਸਕਦੇ ਜੀ।
ਅੱਛਾ ਜੀ। ਤੇ ਫਿਰ ਕਿਵੇਂ ਹੁਣ ਗਾੜੀ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜੋਗੇ?
ਨੌਜਵਾਨਾਂ ਨੂੰ ਤਾਂ ਹੁਣ ਖੇਡਾਂ ਦੇ ਨਾਲ ਜੋੜਨ ਨੂੰ ਦਿਲ ਨਹੀਂ ਕਰਦਾ ਜੀ, ਕਿਉਂਕਿ ਅਸੀਂ ਚਾਹੁੰਦੇ ਕਿ ਖੁਦ ਦੀ ਲਾਈਫ ਖਰਾਬ ਕਰ ਲਈ, ਕਿਸੇ ਦੀ ਕਿਉਂ ਕਰੀਏ ਜੀ।
ਅੱਛਾ ਜੀ। ਅੱਛਾ ਜੀ।
ਜੇ ਕੋਈ ਸਾਨੂੰ ਸਰਕਾਰ ਵੱਲੋਂ ਕੁਝ ਮਿਲੇ ਤਾਂ ਖੇਡਾਂ ਨਾਲ ਜੋੜ ਵੀ ਸਕਦੇ ਹਾਂ, ਪਲੇਅਰ ਵੀ ਤਿਆਰ ਕਰ ਸਕਦੇ ਹਾਂ, ਖੁਦ ਵੀ ਇੰਟਰਨੈਸ਼ਨਲ ਤੱਕ ਮੈਡਲ ਜਿੱਤ ਕੇ ਲਿਆ ਸਕਦੇ ਹਾਂ, ਪਹਿਲਾਂ ਵੀ ਜਿੱਤਦੇ।
ਅੱਛਾ ਜੀ। ਕਿੱਥੇ ਕਿੱਥੇ ਕਿੱਥੋਂ ਖੇਡ ਕੇ ਕਿਹੜਾ ਕਿਹੜਾ ਮੈਡਲ ਜਿੱਤਿਆ ਤੁਸੀਂ?
ਮੈਂ ਜੀ ਲੋਨਾਵਾਲਾ ਤੋਂ ਨੈਸ਼ਨਲ ਚੋਂ ਖੇਡ ਕੇ ਦੋ ਮੈਡਲ ਜਿੱਤੇ ਸੀ, ਗੋਲਡ ਤੇ ਬ੍ਰੌਂਜ਼।
ਅੱਛਾ ਜੀ।
ਦੋ ਹਜ਼ਾਰ ਸੋਲਾਂ ਚ ਬੈਂਗਲੌਰ ਖੇਡੇ ਸੀ, ਉੱਥੋਂ ਮੈਡਲ ਸੀ। ਦੋ ਹਜ਼ਾਰ ਅਠਾਰਾਂ ਚ ਦਿੱਲੀ, ਉੱਨੀ ਦੇ ਵਿੱਚ ਨਾਗਪੁਰ ਤੋਂ ਗੋਲਡ ਸੀ, ਬਾਈ ਦੇ ਵਿੱਚ ਕੋਲਕਾਤਾ ਦੇ ਵਿੱਚੋਂ ਸਿਲਵਰ ਸੀ, ਤੇਈ ਦੇ ਵਿੱਚੋਂ ਦਿੱਲੀ ਦੇ ਵਿੱਚੋਂ ਗੋਲਡ ਸੀ, ਤੇ ਖੇਲੋ ਇੰਡੀਆ ਦੇ ਵਿੱਚੋਂ ਵੀ ਗੋਲਡ ਸੀ ਦੋ ਹਜ਼ਾਰ ਤੇਈ ਚ, ਦੋ ਹਜ਼ਾਰ ਚੌਵੀ ਦੇ ਵਿੱਚੋਂ ਵੀ ਨੈਸ਼ਨਲ ਦੇ ਵਿੱਚੋਂ ਗੋਲਡ ਸੀ ਜੀ।
ਹੂੰ। ਅੱਛਾ। ਅੱਛਾ ਜੀ।
ਇਸ, ਇਸ ਤਰ੍ਹਾਂ ਮੈਡਲ ਹਾਸਲ ਕੀਤੇ ਜੀ।
ਤੇ ਕੋਈ ਪੰਚਾਇਤ ਵੱਲੋਂ ਮਾਣ ਸਨਮਾਨ ਮਿਲਿਆ ਹੋਵੇ ਕੋਈ?
ਨਹੀਂ, ਕਿਸੇ ਵੱਲੋਂ ਕੋਈ ਮਾਣ ਸਨਮਾਨ ਨਹੀਂ ਮਿਲਿਆ ਜੀ।
ਕੋਈ ਪੈਨਸ਼ਨ ਵਗੈਰਾ, ਕੋਈ ਕੁਝ?
ਨਹੀਂ ਜੀ, ਕੁਛ ਨਹੀਂ ਜੀ, ਕੁਝ ਨਹੀਂ ਜੀ।
ਕੁਝ ਨਹੀਂ ਮਿਲਿਆ ਅਜੇ ਤੱਕ? ਤੇ ਕੀ ਵੀਰਾਂ ਨੂੰ ਅਪੀਲ ਕਰਨੀ ਚਾਹੁੰਦੇ ਐਨ ਆਰ ਆਈ ਜਿਹੜੇ ਸਮੇਂ ਸਮੇਂ ਤੇ ਗਰੀਬਾਂ ਦੀ ਮਦਦ ਕਰਦੇ ਆ?
ਇਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਜੇ ਭਰਾ ਕੋਈ ਮਦਦ ਕਰ ਦੇਵੇ ਤਾਂ ਬਹੁਤ ਬਹੁਤ ਧੰਨਵਾਦ ਜੀ ਉਹਦਾ, ਕੋਈ ਘਰ ਦੇ ਹਾਲਾਤ ਹੀ ਥੋੜ੍ਹੇ ਸੁਧਰ ਜਾਣ।
ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ ਤੇ ਕਿਵੇਂ ਦੀ ਮਦਦ ਚਾਹੀਦੀ ਹੈ ਉਹ ਵੀ ਦੱਸ ਦਿਓ।
ਮੋਬਾਈਲ ਨੰਬਰ ਬਾਹਠ ਅੱਠ ਸੌ ਇਕੱਤੀ ਅਠੱਤਰ ਸੱਤ ਬੱਤੀ,
ਫੇਰ ਬੋਲ ਦਿਓ।
ਬਾਹਠ ਅੱਠ ਇਕੱਤੀ ਅਠੱਤਰ ਸੱਤ ਬੱਤੀ।
ਕਿਹੋ ਜਿਹੀ ਮਦਦ ਚਾਹੀਦੀ ਹੈ?
ਮਦਦ ਬਸ ਕੋਈ ਜਿਵੇਂ ਦੀ ਵੀ ਵੀਰ ਕੋਈ ਮਦਦ ਕਰਨੀ ਚਾਹਵੇ ਕਰ ਦੇਵੇ ਜੀ।
ਅੱਛਾ ਜੀ, ਧੰਨ ਧੰਨਵਾਦ ਜੀ।
ਜੀ ਥੋੜ੍ਹਾ ਹਾਲਾਤ ਸੁਧਰ ਜਾਣ ਜੀ। ਧੰਨਵਾਦ।